150 ਰੁਪਏ, 150 ਰੁਪਏ, 150 ਰੁਪਏ, ਲੈ ਜਾਓ 150 ਰੁਪਏ ਦਾ ਸੂਟ, ਲੈ ਜਾਓ 150 ਰੁਪਏ ਦਾ ਸੂਟ। ਬਾਜ਼ਾਰ 'ਚ ਜਿਹੜਾ ਮਿਲਦਾ 5-500 ਦਾ, ਲੈ ਜਾਓ 150 ਰੁਪਏ ਦਾ ਸੂਟ। 3 ਦਿਨ ਦੀ ਸੇਲ, ਸੋਮਵਾਰ, ਮੰਗਲਵਾਰ, ਬੁੱਧਵਾਰ, 28 ਮਈ ਤੱਕ ਆ ਜਾਓ, 150 ਰੁਪਏ ਦਾ ਸੂਟ।
ਆਹ ਚੱਕੋ ਜੀ ਕਾਟਨ ਦਾ ਸੂਟ ਦੁਪੱਟਾ ਲਾ ਕੇ 200 ਰੁਪਏ ਦਾ।
ਦੇਖੋ, ਕੋਈ ਮੰਗਦਾ 500, ਕੋਈ ਮੰਗਦਾ 600, ਕਾਟਨ ਦਾ ਰੈਡੀਮੇਡ ਸੂਟ ਲੈ ਜਾਓ 195 ਚ।
25 ਰੁਪਏ ਦਾ ਦੁਪੱਟਾ, 25 ਰੁਪਏ ਦਾ ਦੁਪੱਟਾ, ਜੋਰ ਜੱਟ ਦਾ ਫੁੱਲ ਸਾਈਜ਼ 25 ਰੁਪਏ ਦਾ ਦੁਪੱਟਾ।
ਕੋਈ 500 ਨਹੀਂ, ਕੋਈ 600 ਨਹੀਂ, 150 ਰੁਪਏ ਦੀ ਚਾਦਰ, 150 ਰੁਪਏ ਦੀ ਚਾਦਰ, ਉਹ ਸਰਾਣਾ ਕਵਰ ਨਾਲ ਡਬਲ ਬੈੱਡ ਦੀ ਚਾਦਰ 150 ਰੁਪਏ ਦੀ।
ਨਾਇਰਾ ਕੱਟ ਆ ਗਿਆ 200 ਰੁਪਏ ਦਾ, 200 ਰੁਪਏ ਦਾ, 200 ਰੁਪਏ ਦਾ।
ਆਹ ਦੇਖੋ ਕਾਟਨ ਦੇ ਸੂਟ, ਗਰਮੀਆਂ 'ਚ ਪਾਉਣ ਵਾਲੇ ਸੂਟ ਜਿਹੜੇ ਮਿਲਦੇ ਬਾਜ਼ਾਰ 'ਚ 700-700 ਰੁਪਏ ਦਾ, ਉਹ ਦੁਪੱਟਾ ਨਾਲ ਦਵਾਂਗੇ, ਲੈ ਜਾਓ 350 ਰੁਪਏ ਦਾ। ਬਹੁਤ ਵੱਡਾ ਰਸ਼ ਪੈ ਗਿਆ ਸਟੋਰ ਤੇ, ਚਾਰੇ ਪਾਸੇ ਲੋਕਾਂ ਦਾ ਬਹੁਤ ਵੱਡਾ ਠਾਠਾ ਮਾਰਦਾ ਰਸ਼ ਪੈ ਗਿਆ, ਲੋਕੀ ਦੂਰੋਂ ਦੂਰੋਂ ਆ ਰਹੇ ਆ।
ਆਹ ਚੱਕੋ ਜੀ ਤਗੜਾ ਬ੍ਰਾਂਡ ਆ ਗਿਆ ਜੀ ਵਿਰਾਸਤ ਦਾ, ਬਾਜ਼ਾਰਾਂ 'ਚ 800-800 ਦਾ ਸੂਟ, ਚੱਕੋ 500 ਰੁਪਏ ਦਾ।
Matu Shree Dastar, Moga road, Baghapuran ਤੇ ਅੰਕਲ ਓਮ ਸੂਟਾਂ ਦਾ ਵੱਡਾ ਬ੍ਰਾਂਡ, ਜਿੱਥੇ ਲੱਗ ਗਈ ਵੱਡੀ ਆਫਰ, ਲੈ ਜਾਓ 350 ਰੁਪਏ ਦਾ ਸੂਟ।
ਆਹ ਸੂਟ ਜਾਮ ਕਾਟਨ ਦਾ ਪਿਓਰ ਦੁਪੱਟਾ ਲਾ ਕੇ ਬਾਜ਼ਾਰਾਂ 'ਚ 3-3 ਹਜ਼ਾਰ ਦਾ, ਚੱਕੋ 1000 ਦਾ।
ਬਾਜ਼ਾਰ ਦਾ ਰੇਟ 3000 ਰੁਪਈਆ, ਅਸੀਂ ਦਿੰਦੇ ਸੀਗੇ ਇਹ 1750 ਚ, ਪਰ ਇਹਦਾ ਹੁਣ ਰੇਟ ਕਰਤਾ 1275। ਉਹ 1275 ਦਾ ਸੂਟ ਦੇਖੋ।
ਦੇਖੋ ਜੀ ਦਾਜਵਰੀ ਦਾ ਕੱਪੜਾ, ਚਾਹੇ ਤੁਸੀਂ ਗਾਊਨ ਲਹਿੰਗਾ ਪੂਰਾ ਸੂਟ ਲੈ ਲਓ, ਨਾਲ ਲੈ ਲਓ ਲਹਿੰਗਾ, ਬਾਜ਼ਾਰਾਂ ਦੇ ਵਿੱਚ 15-15 ਹਜ਼ਾਰ ਰੇਟ ਆ, ਲੈ ਜਾਓ 5-5 ਹਜ਼ਾਰ ਦੇ ਵਿੱਚ। ਆਹ ਚੈੱਕ ਕਰੋ ਭਾਜੀ, ਅਨਾਰਕਲੀ ਬਣੀ ਹੋਈ ਆ, ਪੂਰੀ ਸਟਿਚ ਕੀਤੀ, ਨਾਲ ਦੁਪੱਟਾ ਲਗਜ਼ਰੀ, ਬਾਜ਼ਾਰ 'ਚ ਰੇਟ ਇਹਦਾ 10,000 ਤੋਂ ਘੱਟ ਨਹੀਂ ਜੇ, ਚੱਕੋ 4500 ਰੁਪਏ ਦੇ ਵਿੱਚ।
ਰੈਡੀਮੇਡ ਆ ਦੇਖੋ ਚੀਜ਼ਾਂ, ਇਹ 2000 ਨਹੀਂ, 1800 ਨਹੀਂ, 500 ਰੁਪਏ ਚ, 5-500 ਰੁਪਏ ਚ ਲੈ ਜਾਓ, 5-500 ਚ। ਚੰਡੀਗੜ੍ਹ, ਦਿੱਲੀ, ਬੰਬੇ ਪਾਉਂਦੀਆਂ ਕੁੜੀਆਂ ਇਦਾਂ ਦੇ ਕਨਸੈਪਟ, ਇਹ ਵੀ ਤੁਹਾਨੂੰ ਮਿਲ ਜਾਣੇ ਆ।
2700 ਰੁਪਏ ਦਾ, 2700 ਰੁਪਏ ਦਾ ਸ਼ਰਾਰਾ ਗਰਾਰਾ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਲਗਜ਼ਰੀ ਚੀਜ਼ਾਂ ਵੈਡਿੰਗ ਦੇ ਵਿੱਚ ਆਹੀ ਚੀਜ਼ਾਂ ਤੁਹਾਨੂੰ 10-10 ਹਜ਼ਾਰ ਦੀਆਂ ਬਾਜ਼ਾਰੋਂ ਮਿਲਦੀਆਂ ਤੇ 5-5 6-6 ਹਜ਼ਾਰ ਰੈਂਟ ਲਿੱਤਾ ਜਾਂਦਾ, ਪਰ 25-2500 ਰੁਪਏ ਦੇ ਵਿੱਚ। ਅੱਗੇ ਚੈੱਕ ਕਰ ਲਓ ਜੀ, ਰੈੱਡ, ਮਹਿਰੂਨ, ਗਾਜਰੀ, ਵਾਈਨ, 5000 ਤੋਂ ਲੈ ਕੇ ਲਹਿੰਗਾ ਸਾਡੇ ਕੋਲ 3.5 ਲੱਖ ਤੱਕ ਦਾ ਮਿਲ ਜੂਗਾ।
150 ਰੁਪਏ, 150 ਰੁਪਏ, 150 ਰੁਪਏ, ਲੈ ਜਾਓ 150 ਰੁਪਏ ਦਾ ਸੂਟ, ਲੈ ਜਾਓ 150 ਰੁਪਏ ਦਾ ਸੂਟ। ਬਾਜ਼ਾਰ 'ਚ ਜਿਹੜਾ ਮਿਲਦਾ 5-500 ਦਾ, ਲੈ ਜਾਓ 150 ਰੁਪਏ ਦਾ ਸੂਟ। ਅੰਕਲ ਓਮ, ਮੋਗਾ ਰੋਡ, Baghapuran ਆ ਜਾਓ। ਲੱਗ ਗਈ 3 ਦਿਨ ਦੀ ਸੇਲ, ਸੋਮਵਾਰ, ਮੰਗਲਵਾਰ, ਬੁੱਧਵਾਰ, 28 ਮਈ ਤੱਕ ਆ ਜਾਓ। 150 ਰੁਪਏ ਦਾ ਸੂਟ, ਆਲ ਓਵਰ 5 ਮੀਟਰ ਸੂਟ 150 ਰੁਪਏ 'ਚ।
ਰੰਗ ਬੜੇ ਮਿਲ ਜਾਣੇ ਆ, ਡਿਜ਼ਾਈਨ ਬੜੇ ਮਿਲ ਜਾਣੇ ਆ, ਲੈ ਜਾਓ 150।
ਆਹ ਚੱਕੋ ਜੀ ਕਾਟਨ ਦਾ ਸੂਟ ਦੁਪੱਟਾ ਲਾ ਕੇ 200 ਰੁਪਏ ਦਾ। ਚੱਕੋ ਹੁਣ 1000 ਰੁਪਏ ਦਾ ਮਿਲਣ ਵਾਲਾ, 1000 ਦੇ 5 ਚੱਕੋ 2-200 ਰੁਪਏ ਦੇ ਵਿੱਚ। ਉਹ ਦੁਪੱਟੇ ਡਿਜ਼ਾਈਨ ਚੈੱਕ ਕਰੋ। ਆਹ ਚੱਕੋ ਆ ਗਿਆ ਮੈਚਿੰਗ ਸੂਟ ਟੌਪ ਕਲਾਸ ਦਾ ਵੀ ਦੇਤਾ 200 ਰੁਪਏ ਦਾ, 200 ਰੁਪਏ ਦਾ।
ਓਏ ਆਹ ਦੇਖੋ, ਕੋਈ ਮੰਗਦਾ 500, ਕੋਈ ਮੰਗਦਾ 600, ਕਾਟਨ ਦਾ ਰੈਡੀਮੇਡ ਸੂਟ ਲੈ ਜਾਓ 195 ਚ, 195 ਚ ਕਾਟਨ ਦਾ ਸੂਟ। ਸੋਮਵਾਰ, ਮੰਗਲਵਾਰ, ਬੁੱਧਵਾਰ, ਸਿਰਫ 3 ਦਿਨ। ਓਏ 195 ਦਾ, ਬਾਜ਼ਾਰ 'ਚ ਸਿਲਾਈ 5-500 ਰੁਪਏ ਚੱਲਦੀ ਆ, ਓਏ 8-800 ਦਾ ਬਾਜ਼ਾਰ 'ਚ ਵਿਕਦਾ, ਅਸੀਂ ਦੇਣਾ ਸਿਰਫ 195 ਚ, 195 ਚ ਕਾਟਨ ਸੂਟ ਰੈਡੀਮੇਡ ਸਟਿਚ ਕੀਤਾ ਸਿਰਫ 195 ਚ। ਆਹ ਦੇਖੋ ਤੁਸੀਂ ਸ਼ਰਟ ਵੀ ਦੇਖੋ, ਆਹ ਤੁਸੀਂ ਪਜਾਮਾ ਵੀ ਦੇਖ ਲਓ, ਰੈਡੀਮੇਡ ਸਟਿਚ ਕੀਤਾ 195 ਚ।
25 ਰੁਪਏ ਦਾ ਦੁਪੱਟਾ, 25 ਰੁਪਏ ਦਾ ਦੁਪੱਟਾ, ਜੋਰ ਜੱਟ ਦਾ ਫੁੱਲ ਸਾਈਜ਼ 25 ਰੁਪਏ ਦਾ ਦੁਪੱਟਾ, 2 ਮੀਟਰ, 2.25 ਮੀਟਰ, 25-25 ਰੁਪਏ ਦੇ ਦੁਪੱਟੇ ਜੋਰ ਜੱਟ ਦੇ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਲਓ। 25 ਰੁਪਏ ਦਾ ਇੱਕ ਦੁਪੱਟਾ, 100 ਰੁਪਏ ਦੇ ਚਾਰ ਦੁਪੱਟੇ, ਪੰਜਾਬ ਦੀ ਸਭ ਤੋਂ ਵੱਡੀ ਸੇਲ।
ਦੇਖੋ ਜੀ, ਕੋਈ 500 ਨਹੀਂ, ਕੋਈ 600 ਨਹੀਂ, 150 ਰੁਪਏ ਦੀ ਚਾਦਰ, 150 ਰੁਪਏ ਦੀ ਚਾਦਰ, ਉਹ ਸਰਾਣਾ ਕਵਰ ਨਾਲ ਡਬਲ ਬੈੱਡ ਦੀ ਚਾਦਰ 150 ਰੁਪਏ ਦੀ। ਅੰਕਲ ਓਮ ਸ਼ੋਰੂਮ ਤੇ ਆ ਜਾਓ, ਮੋਗਾ ਰੋਡ, Baghapuran, ਅੰਕਲ ਓਮ, ਜਿੱਥੇ ਮਿਲਣੇ ਆ ਵੱਡੇ ਫਾਇਦੇ।
ਨਾਇਰਾ ਕੱਟ ਆ ਗਿਆ, ਨਾਇਰਾ ਕੱਟ ਆ ਗਿਆ, 200 ਰੁਪਏ ਦਾ, 200 ਰੁਪਏ ਦਾ, 200 ਰੁਪਏ ਦਾ, 200 ਰੁਪਏ ਦਾ। ਰੰਗ ਡਿਜ਼ਾਈਨ ਕਲਰ ਸਾਰੇ ਹੈਗੇ ਆ। 200 ਰੁਪਏ ਦਾ ਨਾਇਰਾ ਕੱਟ, 3 ਦਿਨ ਦੀ ਵੱਡੀ ਸੇਲ, 3 ਦਿਨਾਂ ਦੀ ਵੱਡੀ ਸੇਲ, 3 ਦਿਨਾਂ ਦੀ ਵੱਡੀ ਸੇਲ।
ਓਏ ਆਹ ਦੇਖੋ ਕਾਟਨ ਦੇ ਸੂਟ, ਗਰਮੀਆਂ 'ਚ ਪਾਉਣ ਵਾਲੇ ਸੂਟ ਜਿਹੜੇ ਮਿਲਦੇ ਬਾਜ਼ਾਰ 'ਚ 700-700 ਰੁਪਏ ਦਾ, ਉਹ ਦੁਪੱਟਾ ਨਾਲ ਦਵਾਂਗੇ, ਲੈ ਜਾਓ 350 ਰੁਪਏ ਦਾ, ਚੱਕੋ 350 ਰੁਪਏ ਦਾ। ਉਹ ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰੋਂ, ਦੁਕਾਨਦਾਰੋਂ ਆ ਜਾਓ, 700 ਦੇ ਦੋ, ਇੱਕ ਨਾਲ ਇੱਕ ਫ੍ਰੀ। ਮਤਲਬ ਜਿਹੜਾ ਬਾਜ਼ਾਰ 'ਚ 700 ਦਾ, ਇੱਥੇ 350 ਦਾ। ਨਵੇਂ ਨਵੇਂ ਡਿਜ਼ਾਈਨ ਆ ਗਏ, ਨਵੇਂ ਨਵੇਂ ਡਿਜ਼ਾਈਨ।
ਆ ਚੱਕੋ ਜੀ ਤਗੜਾ ਬ੍ਰਾਂਡ ਆ ਗਿਆ ਜੀ ਵਿਰਾਸਤ ਦਾ, ਬਾਜ਼ਾਰਾਂ 'ਚ 8-800 ਦਾ ਸੂਟ, ਚੱਕੋ 500 ਰੁਪਏ ਦਾ, ਚੱਕੋ 500 ਰੁਪਏ ਦਾ।
ਦੇਖੋ ਜੀ, Matu Shree Dastar, ਮੋਗਾ ਰੋਡ, Baghapuran ਤੇ ਅੰਕਲ ਓਮ ਸੂਟਾਂ ਦਾ ਵੱਡਾ ਬ੍ਰਾਂਡ, ਜਿੱਥੇ ਲੱਗ ਗਈ ਵੱਡੀ ਆਫਰ, ਲੈ ਜਾਓ 350 ਰੁਪਏ ਦਾ ਸੂਟ। ਉਹ ਨਹੀਂ ਮਿਲਣਾ, ਨਹੀਂ ਮਿਲਣਾ ਬਈ, ਫੁੱਲ ਗਾਰੰਟੀ, ਹੋਰ ਕਿਸੇ ਤੋਂ ਇੰਨੇ ਸਸਤਾ ਸੂਟ ਨਹੀਂ ਮਿਲਣਾ।
350, 350, 350, ਤਗੜਾ ਬ੍ਰਾਂਡ ਆ ਜੀ, ਚੈੱਕ ਕਰ ਲਓ, 350 ਰੁਪਏ ਦਾ। ਚੈਲੰਜ ਕਰਕੇ ਕਹਿੰਦੇ ਆ, ਠੋਕ ਠੋਕ ਕੇ ਕਹਿੰਦੇ ਆ, ਕਿਸੇ ਨੇ ਨਹੀਂ ਦੇਣਾ 350 ਰੁਪਏ ਦਾ ਸੂਟ। ਉਹ ਕਢਾਈ ਵਾਲਾ ਆ ਗਿਆ, ਕਢਾਈ ਵਾਲਾ ਆ ਗਿਆ, ਕਢਾਈ ਵਾਲਾ ਸੂਟ ਆ ਗਿਆ, ਬਾਜ਼ਾਰਾਂ 'ਚ 1000 ਦਾ, ਇੱਥੇ 500 ਰੁਪਏ ਦਾ।
ਦੇਖੋ ਜੀ, ਚਾਹੇ ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦੇਣ ਲੈਣ ਲਈ ਲੈਣਾ, ਤੁਸੀਂ ਲੈਣਾ ਹੈਗਾ ਕਿਸੇ ਲਈ ਗਿਫਟ ਦੇਣ ਲਈ, 500 ਰੁਪਏ ਦਾ ਸੂਟ 500 ਰੁਪਏ ਦਾ ਸੂਟ ਦੇ ਰਹੇ ਆ, ਸਿਰਫ 500 ਰੁਪਏ ਦਾ ਸੂਟ, ਹੋਰ ਕਿਸੇ ਦੇ ਨਹੀਂ ਹੋਣਾ। ਆ ਕਢਾਈਆਂ ਚੈੱਕ ਕਰ ਲਓ, ਦੁਪੱਟੇ ਚੈੱਕ ਕਰ ਲਓ। ਅੰਕਲ ਓਮ, ਮੋਗਾ ਰੋਡ, Baghapuran, ਬਹੁਤ ਵੱਡਾ ਸਟੋਰ Matu Shree Dastar ਦਾ, ਜਿੱਥੇ 5-500 ਚ, 5-500 ਚ ਲੈ ਜਾਓ, 5-500 ਚ।
ਉਹ ਨਾ ਫੈਕਟਰੀ ਵਾਲਿਆਂ ਨੇ ਦੇਣੇ ਆ, ਉਹ ਨਾ ਮਿੱਲਾਂ ਵਾਲਿਆਂ ਨੇ ਦੇਣੇ ਆ, ਉਹ ਨਾ ਹੋਲਸੇਲਰਾਂ ਨੇ ਦੇਣੇ ਆ। ਆਹ ਸੂਟ ਜਾਮ ਕਾਟਨ ਦਾ ਪਿਓਰ ਦੁਪੱਟਾ ਲਾ ਕੇ ਬਾਜ਼ਾਰਾਂ 'ਚ 3-3 ਹਜ਼ਾਰ ਦਾ, ਚੱਕੋ 1000 ਦਾ, 1000 ਦਾ ਸੂਟ ਦੇਣਾ ਜੇ 1000 ਦਾ।
ਮੈਂ ਕਿਹਾ ਜੀ ਬਹਿ ਜਾ ਬਹਿ ਜਾ ਕਰਤੀ, ਬਹਿ ਜਾ ਬਹਿ ਜਾ ਕਰਤੀ, ਨਹੀਂ ਦੇ ਹੋਣਾ ਕਿਸ ਤੋਂ ਭਾਈ, ਆਹ ਰੇਟ ਨਹੀਂ ਦੇ ਹੋਣਾ। ਇੱਕ 1000 ਚ ਦੇ ਰਹੇ ਆ ਬੁਲਬੁਲ ਦੇ ਬੱਚੇ, ਇੱਕ 1000 ਚ। ਆਹ ਦੇਖੋ ਚੀਜ਼ਾਂ, ਟੌਪ ਦੀਆਂ ਚੀਜ਼ਾਂ ਦੇ ਰਹੇ ਆ, ਰੰਗ ਬੜੇ ਸੋਹਣੇ ਦੇ ਰਹੇ ਆ, ਡਿਜ਼ਾਈਨ।
ਆ ਚੱਕੋ ਜੀ, ਆਲ ਓਵਰ ਪ੍ਰਿੰਟ ਨਾਲ ਡਿਜੀਟਲ ਦੁਪੱਟਾ, ਡਿਜੀਟਲ ਸੂਟ, ਚੈਲੰਜ ਕਰਕੇ ਕਹਿੰਦੇ ਆ ਰੀਵਾ ਬ੍ਰਾਂਡ ਦਾ, ਚੱਕੋ 3000 ਵਾਲਾ 1000 'ਚ, 1000 'ਚ ਦੇਣਾ। ਫੁੱਲ ਸਾਈਜ਼ ਦੁਪੱਟਾ, ਪੂਰਾ all over suit pure cotton ਦਾ 1000 ਦਾ।
ਉਹ ਦੇਖੋ ਰੰਗ ਚੈੱਕ ਕਰ ਲਓ ਓਏ, ਉਹ ਗਰਮੀਆਂ ਵਾਲੇ ਕਿੰਨੇ ਮਿੱਠੇ ਮਿੱਠੇ ਰੰਗ, ਪਿਆਰੇ ਪਿਆਰੇ ਰੰਗ, ਦੁਪੱਟੇ ਬੜੇ ਸੋਹਣੇ ਸੋਹਣੇ, ਸੂਟ ਬੜੇ ਸੋਹਣੇ ਸੋਹਣੇ। ਆਹ ਰੇਟ ਨਹੀਂ ਕਿਸੇ ਤੋਂ ਦੇ ਹੋਣੇ ਜੋ ਤੁਹਾਨੂੰ ਅੰਕਲੋਂ ਮੋਗਾ ਰੋਡ Baghapuran ਵਾਲਿਆਂ ਦੇਈ ਜਾਣੇ ਆ। ਛੇਤੀ ਆ ਜਾਓ, 28 ਮਈ ਤੱਕ ਸੇਲ ਆ। ਯਾਦ ਰੱਖਿਓ, ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ, 3 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ।
ਆਹ ਚੱਕੋ ਜੀ, ਟੌਪ ਦਾ ਸੂਤੀ ਸੂਟ ਆ ਗਿਆ, ਚੈੱਕ ਕਰੋ, ਪਿਓਰ ਕਾਟਨ ਦਾ ਜ਼ਬਰਦਸਤ ਆਈਟਮ, ਬਾਜ਼ਾਰਾਂ 'ਚ 3-3 ਹਜ਼ਾਰ, ਚੱਕੋ 1275 ਦੇ ਵਿੱਚ ਬੁਟੀਕ ਸੂਟ।
ਓਏ ਹੋਏ ਹੋਏ ਹੋਏ, ਉਹ ਬੁਟੀਕਾਂ ਵਾਲੇ ਪੀਸ, ਬਾਜ਼ਾਰ ਦਾ ਰੇਟ 3000 ਰੁਪਈਆ, ਅਸੀਂ ਦਿੰਦੇ ਸੀਗੇ ਇਹ 1750 ਚ, ਪਰ ਇਹਦਾ ਹੁਣ ਰੇਟ ਕਰਤਾ 1275। ਉਹ 1275 ਦਾ ਸੂਟ ਦੇਖੋ, ਘੇਰਾ ਦੇਖੋ, ਬਾਜੂ ਦੇਖੋ, ਪਹੁੰਚੇ ਦੇ ਕੰਮ ਦੇਖੋ। 1275 ਚ ਬੁਟੀਕਾਂ ਵਾਲਾ ਸੂਟ ਦੇ ਰਹੇ ਆ, ਮਿਲਣਾ 3 ਦਿਨ ਹੀ ਆ, ਸੋਮਵਾਰ, ਮੰਗਲਵਾਰ, ਬੁੱਧਵਾਰ, 28 ਮਈ ਤੱਕ।
ਚੱਕੋ ਜੀ, ਰਾਮ ਟੈਕਸ ਦਾ ਸੂਟ ਆ ਗਿਆ ਭਾਜੀ, ਰਾਮ ਟੈਕਸ ਦਾ ਟੌਪ ਦਾ ਲਗਜ਼ਰੀ ਬ੍ਰਾਂਡ ਰਾਮ ਟੈਕਸ। ਉਹ ਲਿਖਿਆ ਹੋਇਆ ਚੈੱਕ ਕਰਾ ਦੇ ਕੈਮਰੇ ਵਾਲਿਆ, ਆਹ ਰੇਟ ਚੈੱਕ ਕਰਾ ਦੇ। ਅਸੀਂ 2000 ਦਾ ਵੇਚਿਆ ਸੀ, ਹੁਣ ਕਰਤਾ 3 ਦਿਨ 1500 ਰੁਪਏ ਦਾ।
ਦੇਖੋ ਜੀ, ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਸਿੱਧੇ ਹੀ Matu Shree Dastar, ਮੋਗਾ ਰੋਡ, Baghapuran ਆ ਜਾਓ।
ਚੱਕੋ ਜੀ, ਡਿਜੀਟਲ ਸੂਟ ਰਾਮ ਟੈਕਸ ਦਾ, ਜਿਹੜਾ ਬਾਜ਼ਾਰਾਂ 'ਚ 3-3 ਹਜ਼ਾਰ ਦਾ ਮਿਲਦਾ, ਲੈ ਜਾਓ 15-1500 'ਚ, ਅੱਧ ਰੇਟਾਂ 'ਚ ਕਰਤੇ ਭਾਜੀ। ਵੈਰਾਈਟੀਆਂ ਜ਼ਬਰਦਸਤ, ਬਲੈਕ ਸੂਟ ਚੈੱਕ ਕਰੋ, ਦੁਪੱਟਾ ਚੈੱਕ ਕਰੋ, ਆਹ ਫੋਟੋ ਚੈੱਕ ਕਰੋ। ਲਗਜ਼ਰੀ ਸੂਟ ਜਿਹੜਾ ਬਾਜ਼ਾਰਾਂ 'ਚ 8-8 ਹਜ਼ਾਰ ਦਾ, ਚੱਕੋ ਕੋਈ 2000, ਕੋਈ 2500, ਕੋਈ 3000, ਕੋਈ 4000 ਦੇ ਵਿੱਚ ਲੈ ਜਾਓ।
ਬੁਲਬੁਲ ਦੇ ਬੱਚੇ, ਉਹ ਗਰਮੀਆਂ ਵਾਲੇ ਸੂਟ ਇੰਨੇ ਮੁਲਾਇਮ, ਮਲਾਈ ਤੋਂ ਵੱਧ ਮੁਲਾਇਮ ਸੂਟ, ਇੰਨੇ ਸੋਹਣੇ ਸੂਟ ਹੋਰ ਕਿਤੋਂ ਨਹੀਂ ਮਿਲਣੇ, ਰੇਟ ਵੀ ਘੱਟ, 2-2000 ਰੁਪਏ ਚ ਦੇ ਰਹੇ ਆ, 2-2000 ਰੁਪਏ ਚ। ਦੇਖੋ, ਇਸ ਗੱਲ ਦੀ ਗਵਾਹੀ ਲੋਕ ਦੇ ਰਹੇ ਆ। ਬਹੁਤ ਵੱਡਾ ਰਸ਼ ਪੈ ਗਿਆ ਸਟੋਰ ਤੇ, ਚਾਰੇ ਪਾਸੇ ਲੋਕਾਂ ਦਾ ਬਹੁਤ ਵੱਡਾ ਠਾਠਾ ਮਾਰਦਾ ਰਸ਼ ਪੈ ਗਿਆ। ਲੋਕੀ ਦੂਰੋਂ ਦੂਰੋਂ ਆ ਰਹੇ ਆ, ਰਾਜਸਥਾਨ, ਹਰਿਆਣਾ, ਪੰਜਾਬ, ਪਿੰਡਾਂ ਤੋਂ, ਸ਼ਹਿਰਾਂ ਤੋਂ, ਕਿਉਂਕਿ ਸਾਰਿਆਂ ਦੇ ਵੱਡੇ ਫਾਇਦੇ ਆ। ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਹੈਗੀ ਆ। ਤੁਸੀਂ Baghapuran ਬੱਸ ਸਟੈਂਡ ਤੇ ਆ ਜਾਓ, ਅੰਕਲ ਓਮ ਦੇ ਸਟੋਰ ਤੱਕ ਆਉਣ ਜਾਣ ਦੀ ਰਿਕਸ਼ੇ ਸਰਵਿਸ ਬਿਲਕੁਲ ਫ੍ਰੀ। ਉਹ ਦੇਖੋ, ਪਿੰਡਾਂ ਵਾਲੇ ਵੀ ਖੁਸ਼ ਕਰਤੇ, ਉਹ ਸ਼ਹਿਰਾਂ ਵਾਲੀਆਂ ਮੇਮਾਂ ਵੀ ਖੁਸ਼ ਕਰਤੀਆਂ। ਆਹ ਦੇਖੋ, ਸ਼ਹਿਰਾਂ ਵਾਲੇ ਗਾਹਕਾਂ ਵਾਲੇ ਵੀ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਚੁੱਕੇ ਆ। ਉਹ ਬਾਜ਼ਾਰ 'ਚ ਜਾਂਦੇ ਹੋ 3500, 4000 ਐਦਾਂ ਮੰਗ ਰਹੇ ਆ, ਸਾਡੇ ਕੋਲ ਲੈ ਜਾਓ 2250 ਦਾ ਸੂਟ। ਇਸ ਰੇਟ ਤੇ ਕਿਸੇ ਨੇ ਤੁਹਾਨੂੰ ਨਹੀਂ ਦੇਣਾ।
ਦੇਖੋ ਜੀ, ਲਗਜ਼ਰੀ ਚੀਜ਼ ਆ ਗਈ ਆ, ਪਿਓਰ ਮਸਲੀਨ ਦਾ ਬਾਟਮ ਵਰਕ, ਦੁਪੱਟੇ ਲਗਜ਼ਰੀ। ਓਏ ਕਿੱਥੋਂ ਮਿਲਣੀਆਂ ਚੀਜ਼ਾਂ ਸਾਡੇ ਕੋਲ, ਚੈੱਕ ਕਰੋ, ਇਦਾਂ ਦੇ ਦੁਪੱਟੇ ਕਿਤੇ ਬਣੇ ਹੋਏ ਨਹੀਂ ਮਿਲਣੇ। ਚੱਕੋ 25-2500 ਰੁਪਏ ਚ ਦੇ ਦੇ ਸੂਟ, 5-5000 ਵਾਲੇ ਭਾਜੀ 25-2500 ਰੁਪਏ ਦੇ ਵਿੱਚ ਦੇਤੇ।
ਆਹ ਦੇਖੋ ਜੀ ਟੌਪ ਦੀਆਂ ਚੀਜ਼ਾਂ, ਆਹ ਦੇਖੋ ਤਾਂ ਹਰ ਇੱਕ ਚੀਜ਼। ਇੱਕ ਹੋਰ ਚੈਲੰਜ ਕਰਦੇ ਆ, ਜੋ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ ਉਹ ਹੋਰ ਕਿਤੋਂ ਨਹੀਂ ਮਿਲਣੀ। ਉਹ ਨਵੇਂ ਨਵੇਂ ਡਿਜ਼ਾਈਨ ਰੋਜ਼ ਹੀ ਟਰੱਕ ਭਰ ਭਰ ਕੇ ਆ ਰਹੇ ਸੂਟਾਂ ਦੇ ਤੇ ਟਰੱਕ ਭਰ ਭਰ ਕੇ ਜਾ ਰਹੇ ਆ। ਆਹ ਦੇਖੋ ਤਾਂ ਚੀਜ਼ਾਂ, ਚਾਹੇ ਤੁਸੀਂ ਜਿੱਥੋਂ ਵੀ ਆਉਣਾ, ਇਸ ਗੱਲ ਦਾ ਚੈਲੰਜ ਕਰਦੇ ਆ, ਤੁਹਾਡੀ ਗੱਡੀ ਦਾ ਖਰਚਾ ਹੀ ਬਚ ਜਾਣਾ, ਉਹ ਤੁਹਾਡੇ ਫਾਇਦੇ ਵੀ ਹੋ ਜਾਣੇ ਆ। ਜਿਹੜਾ ਤੁਸੀਂ ਵਿਆਹ ਸ਼ਾਦੀ ਦਾ ਦਾਜ ਵਿੱਚ ਕੱਪੜਾ ਬਾਜ਼ਾਰ 'ਚ ਜਾ ਕੇ 50,000 ਦਾ ਲੈਣਾ, ਇੱਥੇ ਅਸੀਂ ਤੁਹਾਨੂੰ 20,000 ਦੇ ਦੇਣਾ, ਕਿਉਂਕਿ ਹੋਲਸੇਲ ਰੇਟਾਂ ਦੇ ਕੱਪੜਾ 2-2 ਰੁਪਏ, 5-5 ਰੁਪਏ ਦੇ ਮਾਰਜਨ ਦੇ ਸੂਟ ਵੇਚ ਰਹੇ ਹਾਂ। ਇੱਥੇ ਡਾਕੂਆਂ ਵਾਲਾ ਕੰਮ ਨਹੀਂ ਹੋ ਰਿਹਾ ਵੀ 1000 ਦਾ ਸੂਟ ਲਿਆਂਦਾ ਤੇ 3000 ਦਾ, 3000 ਦਾ ਸੂਟ ਲਿਆਂਦਾ ਤੇ 5000 ਦਾ। ਇੱਥੇ ਤਾਂ ਸਿਰਫ ਲੋਕਾਂ ਦੇ ਫਾਇਦੇ। ਆਹ ਦੇਖੋ, ਚਾਹੇ ਕੁੜੀਆਂ ਚਿੜੀਆਂ ਵਾਲੇ ਸੂਟ ਲੈਣੇ ਆ, ਚਾਹੇ ਮਿਡਲ ਏਜ ਦੇ ਲੈਣੇ ਆ, ਚਾਹੇ ਪੜ੍ਹੀਆਂ ਲਿਖੀਆਂ ਜਿਹੜੇ ਯੂਨੀਵਰਸਿਟੀ ਕਾਲਜ ਕੁੜੀਆਂ ਪੜ੍ਹਦੀਆਂ ਉਹ ਚੀਜ਼ਾਂ ਲੈਣੀਆਂ, ਹਰ ਕਿਸੇ ਦਾ ਵੱਡਾ ਫਾਇਦਾ, ਵਿਆਹ ਸ਼ਾਦੀ 'ਚ ਵੀ ਫਾਇਦਾ।
ਦੇਖੋ ਜੀ, ਦਾਜਵਰੀ ਦਾ ਕੱਪੜਾ, ਚਾਹੇ ਤੁਸੀਂ ਗਾਊਨ ਲਹਿੰਗਾ ਪੂਰਾ ਸੂਟ ਲੈ ਲਓ, ਨਾਲ ਲੈ ਲਓ ਲਹਿੰਗਾ, ਬਾਜ਼ਾਰਾਂ ਦੇ ਵਿੱਚ 15-15,000 ਰੇਟ ਹੈ, ਲੈ ਜਾਓ 5-5000 ਦੇ ਵਿੱਚ। ਦਾਜਵਰੀ ਦੇ ਸੂਟਾਂ ਦੇ ਵਿੱਚ ਭਾਰੀ ਸੇਲ। ਆਹ ਚੈੱਕ ਕਰੋ ਭਾਜੀ, ਅਨਾਰਕਲੀ ਬਣੀ ਹੋਈ ਆ, ਪੂਰੀ ਸਟਿਚ ਕੀਤੀ, ਨਾਲ ਦੁਪੱਟਾ ਲਗਜ਼ਰੀ। ਬਾਜ਼ਾਰ 'ਚ ਰੇਟ ਇਹਦਾ 10,000 ਤੋਂ ਘੱਟ ਨਹੀਂ ਜੇ, ਚੱਕੋ 4500 ਰੁਪਏ ਦੇ ਵਿੱਚ।
ਦੇਖੋ ਜੀ, ਵਿਆਹ ਚਾਹੇ ਤੁਹਾਡਾ ਹੈਗਾ ਆ ਅਗਸਤ 'ਚ, ਸਤੰਬਰ 'ਚ, ਅਕਤੂਬਰ 'ਚ, ਹੁਣੇ ਹੀ ਆ ਜਾਓ, ਤਿਆਰੀ ਕਰ ਲਓ। ਦਾਜ ਦੇ ਕੱਪੜੇ ਬਹੁਤ ਸਸਤੇ ਰੇਟਾਂ ਦੇ, ਹੋਲਸੇਲ ਰੇਟਾਂ ਦੇ ਕੱਪੜਾ ਆ। ਜਿਹੜਾ ਤੁਸੀਂ 10-10 ਹਜ਼ਾਰ ਰੁਪਏ ਅਨਾਰਕਲੀ ਲੈਂਦੇ ਹੋ, ਇੱਥੇ ਕੋਈ 4000 'ਚ, ਕੋਈ 5000 'ਚ, ਕੋਈ 6000 'ਚ, ਇਦੋਂ ਵੀ ਸਸਤੇ ਰੇਟ। ਰੈੱਡ ਸੂਟ ਜਿਹੜਾ ਬਾਜ਼ਾਰ 'ਚ 10,000 ਦਾ ਸ਼ੁਰੂ ਹੁੰਦਾ, ਇੱਥੇ ਤੁਹਾਨੂੰ ਅਸੀਂ 2-3 ਹਜ਼ਾਰ ਦੇ ਦੇਣਾ। ਅਨਾਰਕਲੀਆਂ 'ਚ ਰੰਗ ਬਹੁਤ ਮਿਲ ਜਾਣੇ ਆ, ਉਹ ਲਹਿੰਗਿਆਂ 'ਚ ਰੰਗ ਬੜੇ ਮਿਲ ਜਾਣੇ ਆ, ਸ਼ਰਾਰੇ ਗਰਾਰੇ ਮਿਲ ਜਾਣੇ ਆ, ਫੁਲਕਾਰੀ ਵਾਲੇ ਸੂਟ ਮਿਲ ਜਾਣੇ ਆ, ਹੈਵੀ ਚੀਜ਼ਾਂ। ਮੈਂ ਕਿਹਾ ਜੋ ਸੋਚ ਕਹੋਗੇ ਉਦੋਂ ਵੀ ਵਧੀਆ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਆਹ ਦੇਖੋ ਫੁਲਕਾਰੀ ਵਾਲਾ ਸੂਟ, ਫੁਲਕਾਰੀ ਵਾਂਗ ਹੈਵੀ ਦੁਪੱਟਾ, ਫਰੰਟ ਵੀ ਦੇਖੋ। ਇਦਾਂ ਦੇ ਬੋਲ ਬੋਲ ਦੇ ਬੱਚਿਆਂ ਤੇ ਵੀ ਬਹੁਤ ਸੋਹਣੀਆਂ ਆਫਰਾਂ। ਆਹ ਦੇਖੋ, ਜਿਹੜੀ ਕੁੜੀ ਦਾ ਵਿਆਹ ਆ ਉਹਦੇ ਲਈ ਰੈੱਡ ਸੂਟ ਵੀ ਮਿਲ ਜਾਣੇ ਆ, ਰੈੱਡ ਅਨਾਰਕਲੀ ਵੀ ਮਿਲ ਜਾਣੀ ਆ, ਰੈੱਡ ਲਹਿੰਗਾ ਵੀ ਮਿਲ ਜਾਣਾ, ਰੇਟ ਮਿੱਟੀ ਦੇ ਭਾਅ। ਮਹਿਰੂਮ ਸੂਟ ਲੈ ਲਓ ਤੁਸੀਂ, ਉਹ ਵੀ ਤੁਹਾਨੂੰ ਮਿਲ ਜੂਗਾ। ਉਹ ਗਾਜਰੀ ਰੰਗ ਲੈ ਲਓ, ਇਹ ਵੀ ਮਿਲ ਜੂਗਾ। ਇਹ 15-15 ਹਜ਼ਾਰ ਨਹੀਂ ਲੈਣਾ ਲੋਕਾਂ ਵਾਂਗੂ, ਕੋਈ 5000, ਕੋਈ 6000, ਕੋਈ 7000, ਇੰਨੀਆਂ ਕੁ ਰੇਂਜਾਂ। ਦੁਪੱਟੇ ਚੈੱਕ ਕਰ ਲਓ। ਬਾਰ-ਬਾਰ ਕਹਿ ਰਹੇ ਆ, ਸੋਮਵਾਰ, ਮੰਗਲਵਾਰ, ਬੁੱਧਵਾਰ, ਇਹ 3 ਦਿਨ ਫਾਇਦੇ ਹੋਣੇ ਆ 28 ਮਈ ਤੱਕ, ਮੁੜ ਕੇ ਇਹ ਰੇਟ ਨਹੀਂ ਮਿਲਣੇ। ਬਹੁਤ ਵੱਡੀ ਸੇਲ ਲਾਤੀ ਆ ਅੰਕਲ ਓਮ, Matu Shree Dastar, ਮੋਗਾ ਰੋਡ, Baghapuran ਤੇ।
ਜਲਦੀ ਆ ਜਾਓ ਜੀ, 3 ਦਿਨਾਂ ਦਾ ਮੇਲਾ, ਸਿਰਫ 3 ਦਿਨਾਂ ਦਾ, 3 ਦਿਨ ਮਿਲਣੀਆਂ ਵੈਰਾਈਟੀਆਂ। ਚਾਹੇ ਦਾਜਵਰੀ ਦਾ ਕੱਪੜਾ ਲੈਣਾ, ਚਾਹੇ ਸ਼ਰਾਰੇ ਗਰਾਰੇ ਲੈਣੇ, ਚਾਹੇ ਲਹਿੰਗੇ ਲੈਣੇ, ਚਾਹੇ ਗਾਊਨ ਲੈਣੇ, ਘਰ ਪਾਉਣ ਲਈ ਸੂਟ ਲੈਣੇ, ਦੁਪੱਟੇ ਲੈਣੇ, ਆਲ ਓਵਰ ਦੇ ਸੂਟ ਲੈਣੇ ਆ, ਤਾਂ ਸਿਰਫ 3 ਦਿਨ, 3 ਦਿਨ ਤੁਹਾਡਾ ਭਾਰੀ ਫਾਇਦਾ ਹੋਣਾ। ਸੋਮਵਾਰ, ਮੰਗਲਵਾਰ, ਬੁੱਧਵਾਰ ਲਿਖ ਲਓ ਕਿਤਾਬ ਤੇ, ਤੇ ਆ ਜਾਓ ਕਰਾਂ ਦੀ।
ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਵੀ ਜਾਣਕਾਰੀ ਤਾਂ ਤੁਸੀਂ ਫੋਨ ਕਰ ਸਕਦੇ ਆ। ਇਸ ਗੱਲ ਦੀ ਟੈਨਸ਼ਨ ਨਹੀਂ ਲੈਣੀ, ਜੋ ਰੇਟ ਕਹਿ ਰਹੇ ਆ ਉਹ ਦੇ ਰਹੇ ਆ। ਬਾਈ, ਪ੍ਰਿੰਟ ਸੂਟ ਜ਼ਰੂਰ ਦਿਖਾ ਦਿਓ।
ਬਿਲਕੁਲ ਭਾਜੀ, ਆਹ ਚੱਕੋ ਮੈਚਿੰਗ ਸੂਟ ਜਿਹੜੇ ਬਾਜ਼ਾਰਾਂ 'ਚ 8-800 ਰੁਪਏ ਦਾ ਮਿਲਦਾ, ਚੱਕੋ 300 ਰੁਪਏ ਦਾ ਲਿਖ ਕੇ ਉੱਤੇ ਰੇਟ ਲੱਗੇ ਆ। ਇੱਥੇ ਕੰਮ ਕੋਈ ਨਹੀਂ, ਮੱਥਾ ਦੇਖ ਕੇ ਟਿੱਕਾ ਨਹੀਂ ਲੱਗਦਾ, ਜੋ ਰੇਟ ਉੱਤੇ ਲਿਖਿਆ ਉਹੀ ਦੇਈਦਾ। ਹੁਣ ਆਲ ਓਵਰ ਸੂਟ ਸ਼ੰਕਰ ਕੰਪਨੀ ਦਾ ਬਾਜ਼ਾਰ 'ਚ 4-400 ਰੁਪਏ ਦਾ ਮਿਲਦਾ, ਚੱਕੋ 250 ਰੁਪਏ ਦਾ, 500 ਰੁਪਏ ਦੇ ਦੋ। ਰੰਗ, ਕਲਰ, ਡਿਜ਼ਾਈਨ ਤੁਹਾਡੀ ਮਨਪਸੰਦ ਦੇ। ਡਿਜੀਟਲ ਕੈਂਬਰਿਕ ਵੀ ਲੈ ਲਓ, ਇਹ ਵੀ 800 ਦਾ ਨਹੀਂ, ਇਹ ਵੀ 400 ਰੁਪਏ ਦਾ ਸੂਟ। ਮਤਲਬ ਹੁਣ ਸਿੱਧੇ ਸਿੱਧਾ ਤੁਹਾਡੇ ਡਬਲ ਫਾਇਦੇ ਆ ਤੇ 3 ਦਿਨਾਂ ਦਾ ਮੇਲੇ ਦਾ ਫਾਇਦਾ ਲੈ ਲਓ, Baghapuran ਅੰਕਲ ਓਮ ਮੋਗਾ ਰੋਡ ਤੇ।
ਓਏ ਆਹ ਦੇਖੋ, ਇੱਧਰ ਜਾਂਦੇ ਜਾਂਦੇ ਹੋਰ ਫਾਇਦੇ ਕਰ ਦਿੰਨੇ ਆ। ਰੈਡੀਮੇਡ ਆ ਦੇਖੋ ਚੀਜ਼ਾਂ, ਇਹ 2000 ਨਹੀਂ, 1800 ਨਹੀਂ, 500 ਰੁਪਏ ਚ, 5-500 ਰੁਪਏ ਚ ਲੈ ਜਾਓ, 5-500 ਚ। ਆਹ ਦੇਖੋ, ਕੋਈ ਝੂਠ ਨਹੀਂ ਬੋਲਦੇ, ਇਦਾਂ ਨਹੀਂ ਕੋਈ ਐਵੇਂ ਬੋਲੀ ਜਾਂਦੇ। ਦੇਖੋ ਚੀਜ਼ਾਂ ਬੜੀਆਂ ਸੋਹਣੀਆਂ ਰੈਡੀਮੇਡ, ਰੇਟ ਦੇਖੋ, ਅਸੀਂ 1000 ਰੁਪਏ ਚ ਦਿੰਦੇ ਸੀਗੇ, ਸਮਰ ਸੇਲ ਲੱਗ ਗਈ, ਹੁਣ ਦੇਣਾ 500 ਰੁਪਏ ਦਾ। ਸਟਾਕ ਹੀ ਕਲੀਅਰ ਕਰ ਦੇਣਾ, ਫਾਇਦੇ ਤੁਹਾਡੇ ਕਰ ਦੇਣੇ ਆ। ਛੇਤੀ ਛੇਤੀ ਆ ਜਾਓ, ਬਹੁਤ ਵੱਡਾ ਫਾਇਦਾ। ਆਹ ਦੇਖੋ, ਕਾਟਨ ਦੇ ਸੂਟ ਲੈ ਜਾਓ। ਆਹ ਦੇਖੋ, ਡਰੈਸਾਂ ਡਰੂਸਾਂ ਲੈਣੀਆਂ ਤਾਂ ਇਹ ਵੀ ਤੁਹਾਨੂੰ ਮਿਲ ਜਾਣੀਆਂ। ਮਤਲਬ ਹਰ ਇੱਕ ਚੀਜ਼ ਠਾਠਾਂ ਮਾਰਦਾ। ਦੇਖੋ, ਚੰਡੀਗੜ੍ਹ, ਦਿੱਲੀ, ਬੰਬੇ ਪਾਉਂਦੀਆਂ ਕੁੜੀਆਂ ਇਦਾਂ ਦੇ ਕਨਸੈਪਟ, ਇਹ ਵੀ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ, ਤੁਸੀਂ ਵਿਆਹ ਸ਼ਾਦੀ ਤੇ ਤੁਸੀਂ ਜਾਣਾ, ਕਿਸੇ ਪਾਰਟੀ ਤੇ ਜਾਣਾ, ਰੇਟ ਪਤਾ ਕਿੰਨਾ? 1300 ਰੁਪਈਆ, ਕੋਈ 1500 ਰੁਪਈਆ, ਕੋਈ 2000 ਰੁਪਈਆ, ਇੰਨੀਆਂ ਕੁ ਰੇਂਜਾਂ 'ਚ ਰੈਡੀਮੇਡ ਦੇ ਰਹੇ ਆ। ਉਧਰ ਵੀ ਦੇਖੋ,
ਦੇਖੋ ਜੀ, 2700 ਰੁਪਏ ਦਾ, 2700 ਰੁਪਏ ਦਾ ਸ਼ਰਾਰਾ ਗਰਾਰਾ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਲਗਜ਼ਰੀ ਚੀਜ਼ਾਂ ਵੈਡਿੰਗ ਦੇ ਵਿੱਚ ਆਹੀ ਚੀਜ਼ਾਂ ਤੁਹਾਨੂੰ 10-10 ਹਜ਼ਾਰ ਦੀਆਂ ਬਾਜ਼ਾਰੋਂ ਮਿਲਦੀਆਂ ਤੇ 5-5 6-6 ਹਜ਼ਾਰ ਰੈਂਟ ਲਿੱਤਾ ਜਾਂਦਾ, ਪਰ 25-2500 ਰੁਪਏ ਦੇ ਵਿੱਚ, ਕੋਈ 2500, ਕੋਈ 2700, 3000 ਰੁਪਏ ਦੇ ਵਿੱਚ ਆਪਦਾ ਤੁਸੀਂ ਕਨਸੈਪਟ ਲਿਜਾ ਸਕਦੇ ਹੋ। ਚਾਹੇ ਲੌਂਗ ਸੂਟ ਦੇ ਵਿੱਚ ਲੈਣਾ, ਚਾਹੇ ਸ਼ਰਾਰੇ ਗਰਾਰੇ, ਤੁਸੀਂ ਵਰਕ ਚੈੱਕ ਕਰੋ, ਜ਼ਬਰਦਸਤ ਚੀਜ਼ਾਂ ਲੈ ਕੇ ਆ ਗਏ, ਜ਼ਬਰਦਸਤ ਚੀਜ਼ਾਂ ਲੈ ਕੇ ਆਏ ਆ।
ਆਹ ਦੇਖੋ ਜੀ, ਆਹ ਦੇਖੋ ਵੱਡੇ ਫਾਇਦੇ। ਮੈਂ ਕਿਹਾ ਰੇਟ ਚੈੱਕ ਕਰ ਲਵਾਂ।
ਕੋਈ ਮਾਈ ਦਾ ਲਾਲ ਤੁਹਾਨੂੰ 3500 ਰੁਪਏ 'ਚ ਨਹੀਂ ਦੇ ਸਕਦਾ, 3500 ਰੁਪਏ 'ਚ ਦੇ ਰਹੇ ਆ। ਫਰੰਟ ਬੈਕ ਦੇਖੋ ਕਿੰਨਾ ਹੈਵੀ, 3500 ਰੁਪਏ ਦੇ ਵਿੱਚ। ਇਹਦੇ ਵਿੱਚ ਦੇਖੋ ਚੀਜ਼ਾਂ, ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਤਾਂ ਅਸੀਂ ਦੇਣੇ ਆ। ਆਹ ਦੇਖੋ ਜਿਹੜੇ ਅੱਜ ਕੱਲ੍ਹ ਚੱਲਦੇ, ਓਏ ਹੋਏ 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 ਹੋਏ, ਆਹ ਤਾਂ ਹਰੇਕ ਬੰਦਾ ਕਹੂ ਵੀ ਮੈਨੂੰ ਦੇ ਦਿਓ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਦੇਖੋ ਕਿੰਨਾ ਸੋਹਣਾ ਹੈਵੀ ਵਰਕ। ਇਹ ਰੇਟ ਪਤਾ ਕੀ ਆ? ਸਿਰਫ 4550 ਰੁਪਏ। ਆਹ ਚੈੱਕ ਕਰੋ, 4550 ਰੁਪਏ ਚ ਕੀਤਾ, 4550 ਚ ਵੱਡੇ ਵੱਡੀਆਂ ਆਫਰਾਂ। ਉਹ ਲਹਿੰਗੇ ਦਿਖਾ ਪਾਪਾ, ਲਹਿੰਗੇ ਦਿਖਾ।
ਲਹਿੰਗੇ ਚੈੱਕ ਕਰ ਲਓ ਜੀ, ਰੈੱਡ, ਮਹਿਰੂਨ, ਗਾਜਰੀ, ਵਾਈਨ। 5000 ਤੋਂ ਲੈ ਕੇ ਲਹਿੰਗਾ ਸਾਡੇ ਕੋਲ 3.5 ਲੱਖ ਤੱਕ ਦਾ ਮਿਲ ਜੂਗਾ। ਗਰੰਟੀ ਜ਼ਬਰਦਸਤ ਕੁਆਲਿਟੀ ਦੀ, ਗਰੰਟੀ ਸਾਡੇ ਰੇਟਾਂ ਦੀ। ਚੈਲੰਜ ਕਰਕੇ ਕਹਿੰਦੇ ਆ, ਜੋ Matu Shree Dastar ਅੰਕਲੋਂ Baghapuran ਜੋ ਵੈਰਾਈਟੀ ਦੇ ਰਿਹਾ, ਪੰਜਾਬ 'ਚ ਕਿਸੇ ਸ਼ਹਿਰ ਤੋਂ ਦੇਣੀ ਹੋਣੀ, ਕਿਉਂਕਿ ਰੇਟ ਵੀ ਘੱਟ, ਚੀਜ਼ਾਂ ਹੀ ਵਧੀਆ। ਛੇਤੀ ਆ ਜਾਓ, ਆ ਸੇਲ ਮੇਲਾ 3 ਦਿਨਾਂ ਦਾ, 3 ਦਿਨ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ, ਵੱਡੇ ਫਾਇਦੇ ਹੋਣੇ ਆ ਜੀ।
28 ਮਈ ਯਾਦ ਰੱਖਿਓ ਬਸ, ਉਦੋਂ ਪਹਿਲਾਂ ਉਦੋਂ ਬਾਅਦ ਚ ਕੁਛ ਨਹੀਂ ਮਿਲਣਾ।